ਮੰਮੀ ਸੁੱਤੀ ਆ, ਏਦਾਂ ਕਰਦੀ ਆ, ਸਬਜ਼ੀ ਵਾਲਾ ਭਾਈ ਆਇਆ ਏ ਤੇ ਸਬਜ਼ੀ ਲਿਆ ਗਈ। ਮਾਤਾ ਉੱਠ ਗਈ, ਮਾਤਾ ਨੇ ਤਾਂ ਲੈਣ ਨਹੀਂ ਦੇਣੀ ਸਬਜ਼ੀ।
ਰਮਨ ਪਤਾ ਨਹੀਂ ਕਿੱਥੇ ਗਈ ਆ, ਇੱਥੇ ਨਹੀਂ ਹੈਗੀ ਕਿਤੇ ਵੀ। ਕਿੱਥੋਂ ਆਈ ਆ?
ਮੰਮੀ, ਉਹ ਸਬਜ਼ੀ ਵਾਲਾ ਆਇਆ ਸੀ ਤੇ ਮੈਂ ਕਿਹਾ ਚੱਲ ਸਬਜ਼ੀ ਲੈ ਲੈਂਦੀ ਆ।
ਇੰਨੀ ਸਬਜ਼ੀ ਕੀ ਕਰਨੀ? ਕਿੰਨੀਆਂ ਲਿਆਈਆਂ ਭਿੰਡੀਆਂ ਤੋਰੀਆਂ? ਕੀ ਲੈ ਕੇ ਆਈ ਆ?
ਮੰਮੀ, ਸਬਜ਼ੀ ਵਾਲਾ ਭਾਈ ਆਇਆ ਸੀ, ਆਹ ਕਿਲੋ ਭਿੰਡੀਆਂ ਤੇ ਆਹ ਟਮਾਟਰ ਲੈ ਕੇ ਆਈ ਆ ਤੇ ਆਲੂ ਲੈ ਕੇ ਆਈ ਆ।
ਤੇ ਕਿੰਨੇ ਕਿੰਨੇ ਲਿਆਈ ਆ?
ਕਿਲੋ ਲਿਆਂਦੇ ਮੰਮੀ।
ਇੰਨੇ ਕੀ ਕਰਨੇ ਸੀ?
ਮੰਮੀ, ਡੰਗ ਸਬਜ਼ੀ ਦੇ ਬਣੇ।
ਤੇਰੇ ਹੱਥ ਪੈਸੇ ਆਉਣੇ ਚਾਹੀਦੇ ਆ।
ਓਹੋ ਮੰਮੀ, ਡੰਗ ਸਬਜ਼ੀ ਦੇ ਹੋਏ ਆ।
ਆ ਭਿੰਡੀਆਂ ਨਾਲ ਨਾ ਤਿੰਨ ਡੰਗ ਕਰਨੇ ਆ। ਤੇ ਤੂੰ ਮੈਨੂੰ ਕਿਹੜੀ ਆਵਾਜ਼ ਮਾਰੀ ਪਹਿਲਾਂ ਸਬਜ਼ੀ ਲੈਣ, ਤੂੰ ਕੱਲੀ ਚੱਲ ਗਈ।
ਠੀਕ ਆ। ਤੁਸੀਂ ਤਾਂ ਸੁੱਤੇ ਸੀ, ਮੈਂ ਕਿਹਾ ਚੱਲ ਮੈਂ ਲਿਆਣੀ, ਫਿਰ ਕੀ, ਇਸ ਘਰ ਦੀ ਸਬਜ਼ੀ ਬਣਾਣੀ ਤੇ ਮੈਂ ਹੀ ਹੁੰਦੀ ਆ।
ਤੇ ਜਾ ਜਾ ਕੇ ਸਾਂਭ ਹੁਣ।
ਚੱਲ ਠੀਕ ਆ ਮੰਮੀ। ਏਦਾਂ ਕਰਦੀ ਆ, ਤੜਕਾ ਲਾਉਣੀ ਆ ਤੇ ਸਬਜ਼ੀ ਬਣਾ ਲੈਂਦੀ ਆ। ਹਾਂ, ਤੇਲ ਵੀ ਹੈ ਨਹੀਂ ਐ। ਜੇ ਮੈਂ ਹੁਣ ਮਾਤਾ ਨੂੰ ਕਿਹਾ ਤੇ ਮਾਤਾ ਨੇ ਤੇ ਪਾਣਾ ਰੌਲਾ, ਅੱਗੇ ਸਬਜ਼ੀ ਉਹ ਚੁਰ ਚੁਰ ਕੀਤੀ ਐ। ਚੱਲ ਮਣਾ ਕਹਿ ਦਿੰਨੀ ਆ, ਡੰਗ ਤੇ ਹੋਊਗੀ, ਤੇਲ 6 ਮਹੀਨੇ ਤੇ ਹੋ ਗਏ ਤੇਲ ਨੂੰ ਕਹਿੰਦੀ ਆ। ਮੰਮੀ, ਤੇਲ ਖਤਮ ਹੋ ਗਿਆ ਹੈ ਤੇ ਤੁੜਕਾ ਲਾਣਾ ਸੀ।
ਹਾਂਜੀ। ਇੱਕ ਡੰਗ ਦਾ ਤਾਂ ਤੇਲ ਹੈਗਾ ਵਾ।
ਇੱਕ ਤੇ ਮੰਮੀ ਤੁਹਾਡੇ ਤਾਂ ਡੰਗ ਹੀ ਨਹੀਂ ਖਤਮ ਹੁੰਦੇ ਆ।
ਡੰਗ ਹੀ ਨਹੀਂ ਖਤਮ ਹੁੰਦਾ। ਇਸ ਤਰ੍ਹਾਂ ਕਰ, ਥੋੜ੍ਹਾ ਜਿਹਾ ਵਿੱਚ ਪਾਣੀ ਪਾ ਲਾ ਉਹਦੇ ਵਿੱਚ, ਫਿਰ ਮੁੜ ਕੇ ਮਸਾਲਾ ਭੁੰਨ ਲਾ ਚੰਗੀ ਤਰ੍ਹਾਂ।
ਅੱਛਾ ਮੰਮੀ, ਪਾਣੀ 'ਚ ਵੀ ਕੋਈ ਤੜਕਾ ਲੱਗਦਾ? ਏਦਾਂ ਅੱਗੇ 6 ਮਹੀਨੇ ਹੋ ਗਏ ਤੁਹਾਨੂੰ ਤੇਲ ਲਿਆਂਦੇ ਨੂੰ, ਏਦਾਂ ਕਰਦੀ ਨੂੰ ਪਾਣੀ ਦਾ ਭਰ ਕੇ ਰੱਖ ਲੈਂਦੀ ਆ ਤੇ ਤੁਹਾਨੂੰ ਪਾਣੀ ਦਾ ਤੜਕੇ ਲਾ ਲਾ ਕੇ ਦਿਆ ਕਰੂੰਗੀ। ਇੱਕ ਤੇ ਨਾ ਕੰਜੂਸ ਪੁਣੇ ਦੀ ਵੀ ਹੱਦ ਹੀ ਮੁੱਕੀ ਪਈ ਐ ਇਸ ਘਰ 'ਚ। ਏਦਾਂ ਕਰਦੀ, ਸਬਜ਼ੀ ਬਣ ਗਈ ਆ, ਚਾਹ ਬਣਾ ਲੈਂਦੀ ਆ ਘੁੱਟ। ਹਾਂ, ਚਾਹ ਦਾ ਤੇ ਸਮਾਨ ਹੀ ਨਹੀਂ ਹੈਗਾ, ਮੰਮੀ ਨੂੰ ਕਹਿੰਦੀ ਆ।
ਤਿੰਨ।
ਮੰਮੀ, ਆ ਚਾਹ ਦਾ ਸਮਾਨ ਖਤਮ ਹੈ, ਨਾ ਚੀਨੀ ਆ ਨਾ ਪੱਤੀ ਆ, ਕੁਛ ਵੀ ਨਹੀਂ ਹੈ, ਤੇ ਹੁਣ ਮੈਂ ਚਾਹ ਕਾਹਦੀ ਬਣਾਵਾਂ?
ਹਾਂਜੀ। ਕੋਈ ਨਹੀਂ, ਮੈਂ ਮੁੰਡੇ ਆਪਣੇ ਕੋਲ ਮੰਗਾ ਦਿੰਦੀ ਆ।
ਠੀਕ ਆ ਮੰਮੀ, ਮੰਗਾ ਦਿਓ ਫਿਰ।
ਠੀਕ ਆ।
ਆਹੋ।
ਹਾਂਜੀ ਮੰਮੀ।
ਇੱਧਰ ਆਓ ਤੂੰ।
ਹਾਂਜੀ।
ਸੌਦਾ ਲਿਆਉਣ ਵਾਲਾ ਵਾ ਤੇ ਖੰਡ ਖੁੰਡ ਲਿਆਉਣੀ ਸੀ ਜਾ ਕੇ ਤੂੰ ਫਿਰ।
ਲੈ ਆਉਣਾ ਕੋਈ ਨੀ। ਚਲ ਠੀਕ ਆ, ਮੈਂ ਜਾਣਾ ਵਾ, ਕੋਈ ਨਹੀਂ, ਮੋਟਰਸਾਈਕਲ ਲੈ ਆਉਣਾ ਫਿਰ।
ਮੋਟਰਸਾਈਕਲ ਨਹੀਂ ਪੁੱਤ ਖੜਨਾ।
ਕਾਹਤੇ ਜਾਣਾ ਜੀ ਲੈਣ?
ਸਾਈਕਲ ਤੇ ਜਾਓ।
ਮੰਮੀ, ਗਰਮੀ ਬੜੀ ਹੈ ਯਾਰ।
ਤੇ ਮੋਟਰਸਾਈਕਲ ਪੁੱਤ ਮਾਂਡੇ ਮੁੰਡੇ ਵਾਸਤੇ ਆ, ਇਹ ਦੂਸਰੇ ਇੱਥੇ ਲਾਗੇ ਛਾਗੇ ਜਾਣਾ ਵਾ ਤੇ ਸਾਈਕਲ ਤੇ ਜਾ ਕੇ ਲੈ ਆਈਦਾ ਸਮਾਨ।
ਚਲ ਕੋਈ ਨਹੀਂ, ਮੈਂ ਜਾ ਫਿਰ ਸਾਈਕਲ ਤੇ ਲੈ ਆਉਣਾ।
ਆਹੋ, ਜਾਓ।
ਹੱਦ ਹੀ ਆ ਨਾ ਮੰਮੀ ਵਾਲੀ ਵੀ। ਇੰਨੀ ਗਰਮੀ ਆ, ਉੱਤੋਂ ਕਹੀ ਜਾਂਦੀ ਆ ਸਾਈਕਲ ਲੈ ਜਾ। ਸ਼ੁਕਰ ਆ ਰੱਬਾ, ਅੱਜ ਧੁੱਪ ਨਹੀਂ ਲਾਈ ਕਿਤੇ ਇੰਨੀ। ਬਚਾਅ ਹੋ ਗਿਆ ਗਰਮੀ, ਨਹੀਂ ਤੇ ਬੁਰੇ ਹਾਲ ਹੋ ਜਾਣੇ ਸੀ। ਮੰਮੀ।
ਹਾਂਜੀ।
ਸਮਾਨ ਲਿਆਂਦਾ ਮੈਂ।
ਕਿਹੜਾ ਕਿਹੜਾ ਸਮਾਨ ਲੈ ਕੇ ਆਇਆ ਵਾ?
ਇਹ ਮੰਮੀ, 30 ਦੀ ਖੰਡ, 20 ਦੀ ਪੱਤੀ ਆ ਤੇ 50 ਦਾ ਤੇਲ ਵਾ।
ਚੱਲ ਠੀਕ ਵਾ।
ਹਾਂ।
ਚੱਲ ਮੈਂ ਉੱਥੇ ਰਸੋਈ 'ਚ ਰੱਖ ਲੈਣੀ ਆ।
ਚੱਲ ਠੀਕ ਆ ਜੀ, ਚੰਗਾ।
ਰਮਨ, ਆ ਸਮਾਨ ਰੱਖ ਦਿੱਤਾ ਈ, ਆਣ ਕੇ ਚਾਹ ਬਣਾ।
ਲਿਆਂਦਾ ਮੰਮੀ ਸਮਾਨ?
ਹਾਂ ਪੁੱਤ, ਲੈ ਆਂਦਾ ਵਾ।
ਹੈਂ? ਮੰਮੀ, ਆ ਇੰਨਾ ਕੁ ਸਮਾਨ?
ਪੁੱਤ, ਜਿੰਨੇ ਕੁ ਸਮਾਨ ਪੈਸੇ ਦਿੱਤੇ ਕਿ ਮੈਂ, ਓਨਾ ਕੁ ਸਮਾਨ ਆ ਗਿਆ, ਹੋਰ ਕਿੰਨਾ ਕੁ ਆਉਣਾ ਸੀਗਾ?
ਚੱਲ ਠੀਕ ਆ ਮੰਮੀ, ਜਾਓ।
ਚੱਲ ਵਰਤ ਲਾ ਹੁਣ ਆਪੇ।
ਇੱਕ ਤੇ ਨਾ ਕੰਜੂਸ ਸਹੁਰੇ ਨਾ ਹੋਣ, ਇੱਕ ਤੇ ਮੇਰੀ ਸੱਸ ਇੰਨੀ ਕੰਜੂਸ ਐ, ਆ ਬੰਦਾ ਪੁੱਛੇ ਪਾਈਆ ਪਾਈਆ ਸਮਾਨ ਲਿਆਂਦਾ ਏ, ਇਹ ਕਿੰਨੇ ਦਿਨ ਪੂਰੇ ਹੋਊਗਾ? ਹੁਣ ਚਾਰ ਪ੍ਰਾਹੁਣੇ ਆ ਜਾਂਦੇ, ਇਹਦਾ ਆਹ ਖੰਡ ਪੱਤੀ ਮੁੱਕ ਜੇ, ਪਤਾ ਨਹੀਂ ਕਿੱਥੇ ਕੰਜੂਸਪੁਣਾ ਲੈ ਕੇ ਜਾਣਾ। ਮੁੰਡਾ ਆਉਣ ਵਾਲਾ, ਟਾਈਮ ਹੋ ਗਿਆ ਸਹਿਜ, ਤੇ ਲੈ ਜਾਨੀ ਆ ਬਾਹਰ ਉਹਨੂੰ ਲੈਣ। ਮੇਰਾ ਪੁੱਤ ਆ ਗਿਆ ਸਕੂਲ ਤੋਂ?
ਹਾਂਜੀ ਮੰਮਾ।
ਠੀਕ ਹੈ, ਚੱਲ ਆ ਜਾ। ਹੁਣ ਮੈਂ ਨਾ ਆਪਣੇ ਪੁੱਤ ਦੀ ਫੇਵਰੇਟ ਚੀਜ਼ ਬਣਾਈ ਆ ਮੈਂ। ਲੈ ਮੈਂ ਆਪਣੇ ਪੁੱਤ ਨੂੰ ਮੈਗੀ ਦੇ ਕੇ ਆਵਾਂ, ਸਕੂਲ ਤੋਂ ਆਇਆ। ਲੈ ਪੁੱਤ, ਲੈ ਪੁੱਤ ਮੈਗੀ, ਹੋਰ ਕੁਛ ਲੈਣਾ ਨਾਲ?
ਮੰਮਾ, ਦੁੱਧ।
ਦੁੱਧ ਲੈ ਕੇ ਆਵਾਂ? ਚਲੋ ਮੈਂ ਲੈ ਕੇ ਆਈ, ਤੁਸੀਂ ਖਾਓ।
ਪੁੱਤ, ਚਾਹ ਪੀਈਦੀ ਆ ਨਾਲ, ਦੁੱਧ ਨੀ ਗਾ ਪੀਈਦਾ।
ਨਹੀਂ ਦਾਦੀ, ਮੈਂ ਦੁੱਧ ਹੀ ਪੀਊਂਗਾ।
ਚਾਹ ਪੀਣੀ ਆ।
ਲੈ ਮੁੰਡਾ ਦੁੱਧ ਮੰਗਣ ਡਿਆ, ਚੱਲ ਘੁੱਟ ਦੁੱਧ ਗਰਮ ਕਰ ਦੇ।
ਕੀ ਕਰਨ ਡਈ ਆ?
ਮੰਮੀ, ਦੁੱਧ ਮੰਗਣ ਡਿਆ ਸੀ ਸਹਿਜ ਤੇ ਮੈਂ ਕਿਹਾ ਚੱਲ ਦੁੱਧ ਉਹ ਗਰਮ ਕਰਕੇ ਲੈ ਜਾਂਦੀ ਆ।
ਉਹਨੂੰ ਚਾਹ ਪਾ ਕੇ ਦੇ।
ਮੰਮੀ ਦੱਸ, ਸਾਡੇ ਘਰ ਇੰਨੀਆਂ ਮੱਝਾਂ, ਇੰਨਾ ਸਾਡੇ ਦੁੱਧ ਆਂਦਾ ਤੇ ਦੁੱਧ ਜਾਂਦਾ ਕਿੱਥੇ ਆ?
ਦੁੱਧ ਜਾਂਦਾ ਕਿੱਥੇ ਤੇ ਫਿਰ ਮੁੜ ਕੇ ਪੈਸੇ ਕਿੱਥੋਂ ਵਰਤਦੇ ਆ? ਡੇਅਰੀ 'ਚ ਦੁੱਧ ਘਲਾਉਂਦੇ ਆ।
ਮੰਮੀ, ਤੂੰ ਨਿਆਣਿਆਂ ਵਾਸਤੇ ਵੀ ਕੰਜੂਸੀ ਕਰਨ ਡਈ, ਕੰਜੂਸਪੁਣੇ ਦੀ ਵੀ ਹੱਦ ਹੁੰਦੀ ਹੈ। ਦੱਸ।
ਘਰ ਵੀ
10-15 ਕਿਲੋ ਦੁੱਧ ਚੋਂ ਆ ਮੰਮੀ ਤੂੰ ਕਿਲੋ ਦੁੱਧ ਘਰ ਰੱਖਦੀ ਆ, ਸਾਰਾ ਦਿਨ ਚਾਹ ਬਣਾਈ
ਨਹੀਂ, ਤੇ ਘਰ ਦਾ ਖਰਚਾ ਕਿੱਥੋਂ ਚੱਲਦਾ ਵਾ?
ਖਰਚਾ ਤੇ ਮੰਮੀ ਚੱਲ ਚੱਲੀ ਜਾਂਦਾ ਹੈ, ਪਰ ਇਹ ਕਿ ਦੁੱਧ ਹੁਣ ਮੁੰਡੇ ਨੇ
ਦੁੱਧ ਨਹੀਂ ਪਾ ਕੇ ਦੇਣਾ, ਚਾਹ ਪਾ ਕੇ ਦੇ ਉਹਨੂੰ।
ਚਲੋ ਠੀਕ ਆ ਮੰਮੀ, ਜਾ ਮੰਮੀ ਪਾ ਲੈਣੀ ਆ। ਕੰਜੂਸਪੁਣੇ ਦੀ ਵੀ ਹੱਦ ਹੀ ਹੈ, ਨਿਆਣੇ ਨੂੰ ਵੀ ਦੱਸ ਚਾਹ ਦੋ। ਕਿੱਥੇ ਵਿਆਹ ਤਾ ਮੇਰੇ ਘਰਦਿਆਂ ਨੇ।
ਦਾਦੀ।
ਹਾਂਜੀ, ਹਾਂਜੀ।
ਉਧਰ ਮੇਲਾ ਲੱਗਾ ਏ।
ਕਿੱਥੇ?
ਮੈਨੂੰ ਵੀ ਜਾਣਾ ਉੱਥੇ। ਮੈਂ ਜਦੋਂ ਸਕੂਲੋਂ ਆਂਦੀ ਸੀ ਨਾ, ਮੈਂ ਦੇਖਿਆ ਇਹ ਮੇਲਾ।
ਅੱਛਾ।
ਮੈਨੂੰ ਨਾ ਆਪਣੇ ਪਾਪਾ ਨਾਲ ਮੋਟਰਸਾਈਕਲ ਤੇ ਜਾਣਾ ਏ।
ਤੇ ਮੋਟਰਸਾਈਕਲ ਤੇ ਨਹੀਂ ਜਾਈਦਾ, ਤੇਲ ਬੜਾ ਮਹਿੰਗਾ ਵਾ। ਸਾਈਕਲ ਲਓ ਤੇ ਦੋਵੇਂ ਪਿਓ ਪੁੱਤ ਜਾਓ।
ਠੀਕ ਆ ਜੀ।
ਹਾਂਜੀ।
100 ਰੁਪਇਆ ਲਾਓ, ਮੈਂ ਉੱਥੋਂ ਪਰਚੀ ਲੈਣੀ ਆ।
ਦਿੰਨੀ ਆ ਮੈਂ, ਤੇ ਤੂੰ ਆਪਣੇ ਪਾਪਾ ਨੂੰ ਆਵਾਜ਼ ਮਾਰ। ਮੈਂ ਲੈ ਕੇ ਆਉਣੀ ਅੰਦਰੋਂ ਪੈਸੇ, ਮੈਂ ਲੈ ਕੇ ਆਉਣੀ ਪੈਸੇ ਤੇਰੇ ਵਾਸਤੇ, ਠੀਕ ਆ?
ਪਾਪਾ, ਛੇਤੀ ਆਓ, ਛੇਤੀ, ਮੇਲੇ ਚੱਲੀਏ। ਦਾਦੀ 100 ਰੁਪਏ ਲੈਣ ਚੱਲ ਗਈ।
ਆ ਗਿਆ ਪੁੱਤ, ਆ ਗਿਆ। ਚੱਲੀਏ?
ਹਾਂ।
ਚੱਲ ਮੈਂ ਸਾਈਕਲ ਲੈ ਕੇ ਆਉਣਾ, ਰੁਕ ਜਾ।
ਹਾਂ।
ਚਲੋ, ਚਲੋ। ਸਾਈਕਲ ਚੱਲਦੇ ਹਾਂ। ਟਿੰਨੇ, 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 ਟਿੰਨੇ। ਆਹੋ, ਦਾਦੀ ਨੂੰ ਦੱਸ ਦੇ ਆਪਾਂ ਗੱਡੀ ਲੈ ਕੇ ਆਏ ਆ। ਹੈਂ?
ਦਾਦੀ, ਦਾਦੀ, ਆਹ ਦੇਖੋ, ਮੈਂ ਸਿੱਧੂ ਮੂਸੇਵਾਲੇ ਗੱਡੀ ਲੈ ਕੇ ਆਇਆ।
ਲੈ ਆਇਆ ਮੇਰਾ ਪੁੱਤ? ਉਹ ਬੜੀ ਸੋਹਣੀ ਗੱਡੀ ਲਿਆਂਦੀ ਆ ਮੇਰੇ ਪੁੱਤ ਨੇ ਕਿਤੇ। ਚਲੋ।
ਦੇਖੋ, ਮੈਂ ਇਹਨਾਂ ਖੇਡਣ ਲੱਗਾ।
ਚੱਲ ਖੇਡ ਲੋ, ਖੇਡ ਲੋ, ਜਾਓ ਖੇਡ ਲੋ।
ਜੇ ਮੁੰਡੇ ਨੂੰ ਮੋਟਰਸਾਈਕਲ ਤੇ ਖੜ ਦਿੰਦੀ ਹਾਂ, ਗੋਡੇ ਗੋਡੇ ਕਿਤੇ ਗਰਮੀ ਆ, ਕਿਤੇ ਨਿਆਣਾ ਹੌਂਕ ਕੇ ਮਾਰਦਾ ਗਿਆ ਕਿਤੇ।
ਤੇ ਪੁੱਤ ਮੇਰੀ ਗੱਲ ਸੁਣ ਹਾਂ, ਤੁਹਾਡੇ ਸਾਹਮਣੇ ਫਿਰ ਹੁਣ ਜੇ ਸਰਫਾ ਕਰੀਏ ਤੇ ਫੇਰ ਹੀ ਟਾਈਮ ਲੰਘਦਾ ਵਾ।
ਸਰਫਾ ਕਰੀਦਾ, ਹਰ ਵਾਰੀ ਕਰਕੇ ਥੋੜੀ ਸਰਦਾ ਵਾ।
ਹੈਂ?
ਇੰਨੀ ਗੋਡੇ ਗੋਡੇ ਕਿਤੇ ਗਰਮੀ ਆ, ਕਿਤੇ ਨਿਆਣਿਆਂ ਵਾਸਤੇ ਤਾਂ ਨਾ ਕਰਿਆ ਕਰ ਏਦਾਂ। ਚੱਲ।
ਮੰਮੀ।
ਹਾਂਜੀ।
ਵੇਖ ਲਾ ਤੁਸੀਂ ਕਿੰਨੀ ਕੰਜੂਸੀ ਕਰਦੇ ਰਹੇ ਹੋ। ਇੰਨੀ ਕੰਜੂਸੀ ਮੰਮੀ ਨਾ ਕਰਿਆ ਕਰੋ, ਜਿਹੜੇ ਕੰਮ ਕਰਨ ਵਾਲੇ ਨਿਆਣਿਆਂ ਦੇ ਉਹ ਤੇ ਕਰਨੇ ਹੀ ਆ।
ਤੇ ਅਸੀਂ ਕੀ ਕੰਜੂਸੀ ਕੀਤੀ ਹੈ?
ਦਾਦੀ, ਤੁਸੀਂ ਦੁੱਧ ਤੇ ਵੀ ਕੰਜੂਸੀ, ਤੁਸੀਂ ਮੋਟਰਸਾਈਕਲ ਤੇ ਵੀ ਕੰਜੂਸੀ, ਇੰਨੀ ਕੰਜੂਸੀ ਨਾ ਕਰਿਆ ਕਰੋ।
ਠੀਕ ਆ।
ਮੰਮੀ ਦੇਖ ਲੈ, ਹੁਣ ਤੇ ਤੇਰੇ ਪੋਤੇ ਨੇ ਵੀ ਕਹਿ ਤਾ ਏ। ਆ ਮੇਰਾ ਪੁੱਤ ਵਿਚਾਰਾ ਦੇਖ ਲੈ ਸਾਈਕਲ ਤੇ ਚਲਾ ਗਿਆ ਅੱਜ। ਨਹੀਂ ਤੇ ਅੱਜ ਕੱਲ ਨਿਆਣੇ ਮੰਮੀ ਸਾਈਕਲ ਤੇ ਜਾਂਦੇ? ਕਹਿੰਦੇ ਗੱਡੀ ਕੱਢੋ ਤੇ ਅਸੀਂ ਫੇਰ ਮੇਲਿਆਂ ਤੇ ਜਾਣਾ ਏ। ਤੇ ਮੇਰਾ ਪੁੱਤ ਦੇਖ ਲਓ ਅੱਜ ਸਾਈਕਲ ਤੇ ਗਿਆ।
ਤੇ ਕੋਈ ਨਹੀਂ, ਚੱਲ ਹੁਣ ਅੱਗੇ ਤੋਂ ਜਿੱਥੇ ਜਾਣਾ ਹੋਵੇ ਤੇ ਕੋਈ ਮੋਟਰਸਾਈਕਲ ਲੈ ਜਾਇਆ ਕਰੇ, ਠੀਕ ਆ?
ਮੰਮੀ, ਇੰਨੀ ਜੇ ਅੱਜ ਮੇਰੀ ਗੱਲ ਸੁਣ ਮੰਮੀ, ਜੇ ਤੁਸੀਂ ਅੱਜ ਇੰਨੀ ਕੰਜੂਸੀ ਨਿਆਣਿਆਂ ਸਾਹਮਣੇ ਕਰੋਗੇ, ਕੱਲ ਨੂੰ ਨਿਆਣਿਆਂ ਨੇ ਵੀ ਉਹੀ ਮੱਤ ਸਿੱਖਣੀ ਹੈ। ਕੱਲ ਨੂੰ ਜਿਹੜੇ ਕੰਮ ਕਰਨ ਵਾਲੇ ਉਹ 'ਚ ਵੀ ਇਹਨਾਂ ਨੇ ਕੰਜੂਸੀ ਕਰਿਆ ਕਰਨੀ, ਤੇ ਫਿਰ ਗਾਂਹ ਜਿਹੜੀਆਂ ਵਿਆਹ ਕੇ ਆਣੀਆਂ ਉਹਨਾਂ ਨੇ, ਜੇ ਉਹ ਕੰਜੂਸਪੁਣਾ ਨਾ ਉਹਨਾਂ ਨੇ ਬਰਦਾਸ਼ਤ ਕੀਤਾ ਤੇ ਫਿਰ ਲੜਾਈ ਝਗੜੇ ਰਹਿੰਦੇ ਆ, ਘਰਾਂ 'ਚ ਕਲੇਸ਼ ਰਹਿੰਦੇ ਆ। ਇਸ ਲਈ ਜਿੱਥੇ ਵਰਤਣਾ ਉੱਥੇ ਵਰਤੋ, ਜਿੱਥੇ ਪਤਾ ਹੈ ਕਿ ਇੱਥੇ ਇਹ ਚੀਜ਼ ਆਪਾਂ ਲੈ ਕੇ ਜਾਣੀ ਆ, ਉੱਥੇ ਲੈ ਕੇ ਜਾਓ। ਕੰਜੂਸੀ ਉੱਥੇ ਕਰੋ ਜਿੱਥੇ ਆਲਤੂ ਫਾਲਤੂ ਅਸੀਂ ਪੈਸੇ ਖਰਚਣ ਦੇ, ਉੱਥੇ ਤੁਸੀਂ ਕਰਦੇ ਵੀ ਚੰਗੇ ਲੱਗਦੇ ਹੋ।
ਠੀਕ ਆ, ਠੀਕ ਆ।
ਹਾਂ ਮੰਮੀ, ਇਹ ਗੱਲ ਹੈ।
ਚਲੋ ਠੀਕ ਹੈ।
ਚੱਲ ਮੇਰਾ ਪੁੱਤ, ਹੁਣ ਖੇਲੋ, ਜਾਓ ਖੇਲੋ।